ਝਾਈ ਜੀ, ਤਿਆਰ ਨਹੀਂ ਹੋਏ ਜੇ?
ਤੇ ਧੀਏ, ਮੈਂ ਤੇ ਤਿਆਰ ਹੋ ਗਈ ਆ।
ਹਾਂ।
ਤੇ ਉਹ ਜਸਵੀਰ ਜਿਹੜੀ ਹੈ ਨਾ, ਉਹ ਹਜੇ ਤੱਕ ਨਹੀਂ ਉਹ ਤਿਆਰ ਹੋਈ।
ਲੈ, ਮੈਂ ਨੌ ਵਜੇ ਟੈਲੀਫੋਨ ਕੀਤਾ ਸੀ ਜਸਵੀਰ ਨੂੰ, ਤਾਂ ਕਹਿੰਦੀ ਮੈਂ ਤਿਆਰ ਹੁੰਨੀ ਪਈ ਆ।
ਨਹੀਂ, ਤੈਨੂੰ ਮੈਂ ਕੀ ਦੱਸਾਂ?
ਤਾਂ ਬਾਰਾਂ ਵਜੇ ਲੱਗੇ ਜੋ ਉਹਨਾਂ ਦੋ ਟੈਲੀਫੋਨ ਮੈਨੂੰ ਆ ਗਏ ਆ।
ਉਹ ਤਾਂ ਠੀਕ ਹੈ ਤੇਰੀ ਵਾਲੀ ਗੱਲ, ਤੇ ਮੈਂ ਤੈਨੂੰ ਹੁਣ ਮੈਂ ਕੀ ਦੱਸਾਂ, ਇੱਥੇ ਬੈਠ ਤੂੰ।
ਝਾਈ, ਆਂਢ ਗੁਆਂਢ ਸਾਰਾ ਹੀ ਚਲਾ ਗਿਆ, ਅੱਗੋਂ ਵੀ ਸਾਰੇ ਚਲੇ ਗਏ, ਅਸੀਂ ਜਿਹੜੇ ਨਾਲ ਅਸੀਂ ਘਰ ਬੈਠੇ ਆ।
ਤੈਨੂੰ ਮੈਂ ਕੀ ਦੱਸਾਂ, ਆ ਸਵੇਰ ਦੀ ਕੋਠੇ ਤੇ ਚੜੀ ਹੋਈ ਹੋ ਹੈ, ਕਦੀ ਗੁਆਂਢੀਆਂ ਦੇ ਘਰੋਂ ਗਹਿਣੇ ਫੜਦੀ, ਕਦੀ ਕੋਈ ਚੀਜ਼ ਲੈ ਕੇ ਆਂਦੀ ਪਈ ਹੋ, ਤੇ ਹਜੇ ਤੱਕ ਥੱਲੇ ਨਹੀਂ ਉਤਰਨ ਡਈ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ ਬੇਟੇ।
ਮੈਂ ਕਦੋਂ ਦੇ ਇਹਨੂੰ ਮੈਂ ਵੇਖਣ ਡਈ ਆ।
ਬੇਟੀ ਵੋਟੀ, ਤੂੰ ਨਹੀਂ ਜਾਣਾ?
ਉਹ ਨਹੀਂ ਨਹੀਂ ਆਂਟੀ, ਮੈਂ ਨਹੀਂ ਜਾਣਾ। ਉਹ ਮੈਂ ਕੀ ਕਰਨਾ ਜਾ ਕੇ? ਤੇ ਕੀ ਹੋਇਆ, ਲੜਨ ਕਾਹਤੋਂ ਦੇ ਜੇ ਦੋਵੇਂ ਜਾਣੇ?
ਨਹੀਂ, ਐਸੇ ਕਹਿੰਦੇ ਸਵੇਰ ਦੀ ਲੱਗੀ ਗੁਆਂਢੀਆਂ ਸਮਾਨ ਫੜਦੀ ਪਈ ਜਸਵੀਰ।
ਹਾਏ ਹਾਏ, ਕੀ ਦੱਸਾਂ ਤੁਹਾਨੂੰ ਸਮਾਨ ਦਾ। ਪਤਾ ਕੀ ਕੀਤਾ ਮੰਮੀ ਨੇ? ਉਹ ਕੱਲ ਦਾ ਵਿਆਹ ਅੱਜ ਜਾਣਾ, ਉਹ ਵੀ ਗਵਾਂਢੀਆਂ ਦੇ, ਤੇ ਰੋਲਾ ਇਹਨਾਂ ਨੇ ਕੱਲ ਦਾ ਪਾਇਆ ਵਾ। ਉਹ ਕੱਲ ਸ਼ਾਮੀ ਪਹਿਲਾਂ ਕਿਸੇ ਕੋ ਸੈੱਟ ਲੈ ਕੇ ਆਈ, ਉਹ ਮੇਰੀ ਸਹੇਲੀ ਕੋ ਫੋਨ ਕਰਵਾਇਆ ਈ, ਉਹ ਤੇਰੇ ਕੋ ਕੋਈ ਚੂੜੀਆਂ ਹੈਗੀਆਂ?
ਲੈ
ਉਹ ਆਪਣੀ ਮੰਮੀ ਕੋ ਕੁਛ ਵਾਲਾਂ 'ਚ ਲਾਉਣ ਵਾਲਾ ਹੈਗਾ? ਆ ਬਿੰਦੀਆਂ ਹੈਗੀਆਂ? ਦਿਮਾਗ ਇੰਨਾ ਮੰਮੀ ਨੇ ਖਰਾਬ ਕੀਤਾ ਕੱਲ ਦਾ ਸਾਡਾ। ਉਹ ਹਾਏ ਤੇ ਸ਼ੁਕਰ ਆ ਗਵਾਂਢੀਆਂ ਦਾ ਵਿਆਹ, ਜੇ ਕਿਤੇ ਆਪਣੇ ਘਰ 'ਚ ਵਿਆਹ ਹੁੰਦਾ ਫੇਰ ਤੇ ਮੰਮੀ ਨੇ ਪਤਾ ਨਹੀਂ ਕੀ ਬਣ ਕੇ ਜਾਣਾ ਸੀ।
ਤੇ ਗੁਆਂਢੀਆਂ ਦੇ ਘਰ ਉੱਥੇ ਵਿਆਹ ਤੇ ਇੰਨੀ ਤਿਆਰੀ ਥੋੜੀ ਕਰੀਦੀ ਹੈ, ਜਿਹੜਾ ਸੂਟ ਹੋਇਆ ਚੰਗਾ ਜਿਹਾ ਪਾ ਕੇ ਤੁਰ ਪਈਦਾ।
ਹਾਏ ਹਾਏ, ਸੂਟ ਤੁਸੀਂ ਤੇ ਪੁੱਛੋ ਨਾ ਸੂਟ।
ਉਹ ਵੇਖ ਲਾ, ਆਪਾਂ ਤੇ ਉਸਦੇ ਕੱਪੜੇ ਪਾਏ ਆ, ਐਡੀ ਕਿਹੜੀ ਗੱਲ ਆ।
ਉਹ ਮੈਂ ਤੇ ਮੰਮੀ ਨੂੰ ਕਿਹਾ ਸੀ ਉਹ ਨੋਰਮਲ ਸੂਟ ਪਾ ਕੇ ਚਲ ਜਾਓ ਵਿਆਹ ਤੇ, ਉਹ ਪਰ ਪਤਾ ਨਹੀਂ ਉਹਨਾਂ ਨੂੰ ਕੀ ਏਡੀ ਸ਼ੌਕੀਨੀ ਚੜੀ।
ਤੇ ਹੋਰ ਕੀ,
ਤੁਸੀਂ ਵੇਖਿਓ ਤੇ ਸਹੀ ਜਦੋਂ ਆਉਣਗੇ ਉਹਨਾਂ ਨੇ ਪਾਇਆ ਕੀ ਆ।
ਉਹ ਉਹ ਫੈਸ਼ਨ ਹੀ ਉਮਰ ਦੇ ਹਿਸਾਬ ਨਾਲ ਚੰਗਾ ਲੱਗਦਾ, ਫੈਸ਼ਨ ਹੀ ਉਮਰ ਦੇ ਹਿਸਾਬ ਨਾਲ ਚੰਗਾ ਲੱਗਦਾ।
ਉਮਰ, ਉਹ ਤੇ ਆਪਣੇ ਆਪ ਨੂੰ ਸੋਲਾਂ ਸਾਲ ਦੀ ਕੁੜੀ ਸਮਝਣ ਆ। ਕਦੋਂ ਦੇ ਸਵੇਰ ਦੇ ਚੜੇ ਕੋਠੇ ਤਿਆਰ ਹੋਣ ਵਾਸਤੇ, ਤੇ ਕਿੰਨਾ ਟਾਈਮ ਹੋ ਗਿਆ, ਬਾਰਾਂ ਵੱਜ ਗਏ ਤੇ ਹਾਏ ਤੱਕ ਆਏ ਨਹੀਂ ਆ ਥੱਲੇ।
ਉਹ ਕਿਰਨ ਹੈ ਤੇ ਸਾਡੀ ਉਮਰ ਦੀ ਹੈ ਨਾ, ਤੇ ਫੇਰ ਇੰਨਾ ਕੀ ਕਰਨਾ ਆ?
ਆਏ ਹਾਏ, ਤੁਹਾਡੀ ਉਮਰ ਦੇ ਉਹਨਾਂ ਨੂੰ ਪੁੱਛ ਕੇ ਤੇ ਵੇਖਿਓ ਤੁਹਾਡੀ ਉਮਰ ਦੇ ਕਿ ਨਹੀਂ ਉਮਰ ਦੇ ਤੁਹਾਡੇ।
ਨਹੀਂ, ਹੋਰ ਗੱਲ ਸੁਣ, ਇਹ ਪਰਸੋਂ ਨਾ ਮੁੰਡੇ ਕੋਲ ਨਾ ਤਿੰਨ ਹਜ਼ਾਰ ਰੁਪਇਆ ਲੈ ਕੇ ਗਈ ਉਹ, ਤੇ ਉੱਥੇ ਜਾ ਕੇ ਪਾਰਲਰ ਤੇ ਜਾ ਕੇ ਤੇ ਵਾਲ ਬਣਾ ਤੇ ਆਈਬ੍ਰੋ ਬਣਵਾ ਕਿੰਨਾ ਮੂੰਹ ਮਾ ਸਾਫ਼ ਕਰਾ ਕੇ ਤੇ ਫੇਰ ਆਈ ਉਹ ਘਰ।
ਤੇ ਹੋਰ
ਲੱਲਾ, ਤੇ ਤਿੰਨ ਹਜ਼ਾਰ ਰੁਪਇਆ ਉੱਥੇ ਲੁਟਾ ਆਈ ਹੈ।
ਅਤੇ ਹੋਰ ਕੀ ਹੈ, ਤਿੰਨ ਹਜ਼ਾਰ ਰੁਪਇਆ ਲੈ ਕੇ ਗਈ ਉੱਥੇ, ਸਭ ਕੁਝ ਦੇ ਆਈ ਉੱਥੇ ਜਾ ਕੇ ਪੈਸੇ ਦਾ।
ਉਹ ਬੜਾ ਖਰਚਾ ਕਰਾਇਆ ਵਾ।
ਹੱਦ ਹੋ ਗਈ ਹੈ,
ਆ
ਉਹ ਗਵਾਂਢੀਆਂ ਦੇ ਵਿਆਹ ਦੇ ਜੱਬ ਦੇ ਇਹਨਾਂ ਨੇ ਸਾਨੂੰ ਪਾਇਆ ਵਾ। ਉਹ ਤਾਂ ਹੀ ਮੈਂ ਨਹੀਂ ਤਿਆਰ ਹੋਈ। ਉਹ ਮੈਂ ਕਿਹਾ ਇਹ ਆਪਣਾ ਚਾਅ ਲਾ ਲੈਣ ਜਿਹੜਾ ਇਹਨਾਂ ਨੇ ਲਾਣਾ ਵਾ।
ਦੱਸ, ਹੱਦ ਹੋ ਗਈ ਹੈ। ਇਹਨੂੰ ਨੀ ਸਮਝ ਲੱਗਦੀ ਕਮਾਈ ਕਿੱਡੀ ਔਖੀ ਆਈ ਕੱਲ੍ਹ।
ਉਹ ਕੋਈ ਸਮਝ ਸੁਮਝ ਨਹੀਂ ਆ।
ਲੋਕਾਂ ਦੇ ਵਿਆਹਾਂ ਦੇ ਉੱਤੇ ਇੰਨਾ ਖਰਚਾ ਕਰਦੇ ਹੋ।
ਤੇ ਆਂਟੀ, ਤੁਸੀਂ ਸਗਨ ਕਿੰਨਾ ਪਾਣਾ ਵਾ? ਝਾਈ ਜੀ, ਤੁਸੀਂ ਲੈ ਲਿਆ ਸਗਨ ਦਾ ਲਫਾਫਾ?
ਨਹੀਂ।
ਸ਼ਗਨ ਕੀ ਪਾਣਾ ਜੇ ਝਾਈ?
ਇੱਕੀ ਸੌ ਰੁਪਇਆ ਪਾ ਦਿੰਨੇ ਆ।
ਪਰ ਝਾਈ ਜੀ, ਮੈਂ ਤੇ ਇਕੱਤੀ ਸੌ ਪਾਏ, ਸਾਡੇ ਮੁੰਡੇ ਵਿਆਹ ਤੇ ਇੱਕੀ ਸੌ ਪਾ ਗਏ ਦੀ ਸੀ, ਤੇ ਮੈਂ ਇਸ ਲਈ ਹਜ਼ਾਰ ਵਧਾਤਾ ਤੇ ਮੈਂ ਇਕੱਤੀ ਸੌ ਪਾਉਣ ਲੱਗੀ।
ਚੱਲ ਦੇਖ ਲੈ, ਤੇਰੀ ਮਰਜ਼ੀ ਫਿਰ, ਜਿਸ ਤਰ੍ਹਾਂ ਤੂੰ ਕਹਿੰਦੀ।
ਹਾਂ, ਤੇ ਦਿਓ ਆਵਾਜ਼ ਉਹਨੂੰ ਜਸਵੀਰ ਨੂੰ।
ਉਹ ਸਾਰੀਆਂ ਗੱਲਾਂ ਤੇ ਠੀਕ ਆ, ਮੰਮੀ ਨੂੰ ਆਵਾਜ਼ ਦੇ ਦਿਓ।
ਹਾਂ,
ਤੁਹਾਨੂੰ ਪਤਾ ਵੀ ਆ ਸਵੇਰ ਦੇ ਜਿਹੜੇ ਉਹ ਏਡਾ ਕਿਹੜਾ ਮੇਕਅਪ ਕਰਨ ਦੇ ਜਿਹੜਾ ਇਹਨਾਂ ਕੋ ਹੁੰਦਾ ਨਹੀਂ। ਮੈਂ ਤਿਆਰ ਹੁੰਨੀ ਆ ਨਾ, ਮੈਨੂੰ ਵੱਧ ਤੋਂ ਵੱਧ ਪੰਦਰਾਂ ਮਿੰਟ ਲੱਗਦੇ ਆ, ਤੇ ਜੇ ਕਿਤੇ ਫੰਕਸ਼ਨ ਤੇ ਤਿਆਰ ਹੋਣਾ ਵੇ ਅੱਧੇ ਘੰਟੇ ਤੋਂ ਜ਼ਿਆਦਾ ਨਹੀਂ ਲੱਗਦਾ। ਇਹਨਾਂ ਨੂੰ ਤਿੰਨ ਘੰਟੇ ਹੋ ਗਏ ਉੱਪਰ ਚੜਿਆ ਨੂੰ।
ਚੱਲ ਮੈਂ ਆਵਾਜ਼ ਮਾਰਦੀ ਆ, ਆਵਾਜ਼ ਮਾਰਦੀ ਆ।
ਮਾਰੋ ਆਵਾਜ਼। ਆਏ ਨਹੀਂ ਆ ਹਜੇ ਤੱਕ ਨਾ।
ਆ ਗਈ, ਆ ਗਈ ਮੈਂ।
ਨਹੀਂ,
ਓਏ ਹੋਏ, ਇਹ ਕੀ
ਉਹ ਵੀ ਕੀ ਆ ਕੀ ਬਣ ਗਈ?
ਅ, ਕੁਝ ਨਹੀਂ,
ਹਾਂ,
ਆ ਗਿਆ, ਡਿੱਗ ਨਾ ਜਾਇਓ।
ਕੁਝ ਨਹੀਂ। Oh my God.
ਇਹ ਕੀ ਜਸਵੀਰ, ਇਹ ਕੀ ਬਣੀ ਹੈ?
ਆ ਗਈ। ਹਾਂ ਹਾਂ, ਆ ਵੀ।
ਮੰਮੀ, ਆ ਕੀ ਕਰਨ ਦੇ ਜੇ?
ਹਾਂ, ਮੈਨੂੰ
ਓਏ
ਓਹੋ ਓਹੋ,
ਓਹੋ, ਕੁਝ ਨਹੀਂ, it's okay okay okay, I am fine fine.
ਹਾਂ, ਓਏ ਹੋਏ
ਓਏ ਹੋਏ,
ਹਾਂ ਹਾਂ,
ਹੋਏ,
ਤੂੰ ਕਿੱਥੇ ਚੱਲੀ ਹੈ?
ਫਾਈਨ ਤੇ ਠੀਕ ਆ, ਪਰ ਚੱਲੇ ਕਿੱਥੇ ਤੁਸੀਂ?
ਆ ਮੈਂ ਬਹਿ ਲੱਗੀ ਹਾਂ।
ਅੱਛਾ ਬੈ ਬੈ
ਹਾਂਜੀ,
ਨਹੀਂ ਬਹਿਣਾ ਕਾਹਤੋਂ ਹੁਣ ਤੁਸੀਂ?
ਬੈ,
ਹਾਂ ਹਾਂ,
ਖੜੇ ਹੋਵੋ। ਹਾਂ, ਬਹਿਣਾ ਕਾਹਤੋਂ? ਕਰੋ ਡਾਂਸ। ਕਿਤਨਾ ਕਰਨ ਦੇ ਜੇ ਡਾਂਸ? ਕਰੋ ਡਾਂਸ।
ਜਿਹੜਾ ਉੱਥੇ ਡਾਂਸ ਕਰਨਾ ਹੈ,
ਹਾਂ, ਕਰਕੇ ਵਿਖਾਓ।
ਹਾਂ
ਹਾਂ, ਉਹ ਜਿਹੜਾ ਡੀਜੇ ਤੇ ਜਾਣ ਲੱਗਾ, ਅਮ,
ਹਾਂ ਹਾਂ, ਚੰਗੀ ਤਰ੍ਹਾਂ ਕਰੋ।
ਗਿੱਧਾ ਪਾਓ ਕੁੜੀਓ ਨੀ ਮੱਝਾਂ ਜੋ ਸੜੀ। ਉਹ ਮੇਰਾ ਸੈੱਟ ਡਿੱਗ ਪਿਆ ਪਿੱਛੋਂ, ਵੇਖੀ, ਉਹ ਪਾਰਲਰ ਵਾਲੀ ਨੇ ਲਾਇਆ ਸੀ, ਦੇਖੀ ਰਾ।
ਏ ਮੰਮੀ, ਆ ਕੀ ਕਰ ਲਿਆ ਵਾ ਤੁਸੀਂ?
ਲੱਥ ਗਿਆ ਈ।
ਅਮ, ਵਿਆਹ ਜਾਣਾ ਨਾ, ਉਹ ਤੈਨੂੰ ਪਤਾ ਬੰਦੇ।
ਤੁਰਿਆ ਤੁਹਾਡੇ ਕੋਈ ਜਾਨ ਨਹੀਂ ਪਿਆ, ਵਿਆਹ ਤੇ ਕਿਤਨਾ ਜਾਓਗੇ?
ਉਹ ਜਸਵੀਰ, ਤੂੰ ਕੀ ਬਣ ਗਈ ਹੈ?
ਭੈਣ ਜੀ,
ਹਾਂ, ਵੇਖ ਸਹੀ।
ਤੂੰ ਤੇ
ਉਹਨਾਂ ਨੇ ਕਿਹਾ ਸੀ ਨਾ ਕਿ ਸਾਡੇ ਵਿਆਹ 'ਚ ਸਾਰੇ ਹਾਈ ਫਾਈ ਬੰਦੇ ਆਣੇ ਆ, ਤੇ ਇੱਧਰ ਹੋ ਜਰਾ।
ਨਹੀਂ, ਤੂੰ ਕਿਤੇ ਹਾਈ ਫਾਈ ਤੋਂ ਘੱਟ ਹੈ? ਐਡੀ ਗੋਰੀ ਚਿੱਟੀ ਆਪ ਐਡੀ ਸੋਹਣੀ ਹੈ, ਤੇ ਤੈਨੂੰ ਕੀ ਲੋੜ ਪਈ ਇਹੋ ਜਿਹੀ
ਅੱਛਾ ਬੈਠੋ, ਬੈਠ ਜਾਓ ਆਂਟੀ ਤੁਸੀਂ,
ਹਾਂ,
ਚੀਜ਼ਾਂ ਕਰਨ ਦੀ?
ਬਹਿ ਜਾਓ
ਦੱਸ ਵੇਖ ਸਹੀ,
ਹਾਏ ਹਾਏ,
ਬਹਿ ਜਾਓ ਬਹਿ ਜਾਓ।
ਅਵੇ ਹਾਲ ਕੀ ਬਣਿਆ ਤੇਰਾ?
ਆਪ ਐਡੀ ਸੋਹਣੀ ਹੈ ਤੇ ਦੱਸ ਕੀ ਹਾਲ ਵੇਖ ਬਣ ਗਿਆ।
ਓਹੋ,
ਐਡੀ ਸੋਹਣੀ ਤੂੰ ਉਂਝ ਹੀ ਹੈ, ਤੂੰ ਤਾਂ ਕੁਛ ਲਾਂਦੀ ਨਹੀਂ, ਮੇਕਅਪ ਨਹੀਂ ਲਾਂਦੀ, ਇੱਕ ਲਿਪਸਟਿਕ ਲਾ ਲੈਂਦੀ ਹੈ, ਬਿੰਦੀ ਲਾਣੀ, ਕਦੀ ਕਰੀਮ ਨਹੀਂ ਲਾਈ ਤੂੰ ਮੂੰਹ ਤੇ, ਤੇ ਇਹ ਕੀ ਬਣ ਗਈ ਹੈ?
ਓ ਮੰਮੀ, ਚਾਰ ਘੰਟੇ ਲਾ ਕੇ ਤੁਸੀਂ ਆਹ ਕਰਕੇ ਆਏ ਜੇ, ਆ ਨਾਗਿਣ ਵਾਲੀ ਬਿੰਦੀ।
ਕਿਰਨ ਪਾਣੀ ਦੇ, ਪਾਣੀ ਦੇ ਕਿਰਨ, ਪਾਣੀ ਦੇ,
ਆਏ ਹਾਏ, ਐਡੇ ਐਡੇ ਭਾਰ ਦੇ ਪਾਇਲ ਪਾਣੇ ਆ ਤੇ ਪਾਣੀ ਕਿਰਨ,
ਪਾਣੀ ਦੇ, ਪਾਣੀ ਦੇ ਕਿਰਨ।
ਹਾਏ, ਦੇਨੀ ਆ ਪਾਣੀ ਮੈਂ।
ਹਾਏ ਹੋਏ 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 ਹਾਏ,
ਤਿੰਨ ਘੰਟੇ ਲਾ ਕੇ ਕੀ ਪਾਣ ਆਏ ਜੇ।
ਹਾਂ ਹਾਂ
ਵਕਤ ਪਿਆ ਮੈਨੂੰ। ਹਾਏ
ਐਡੇ ਭਾਰੇ ਕੱਪੜੇ ਇੰਨੀ ਗਰਮੀ ਚ ਪਾ ਕੇ।
ਹਾਏ, ਮੈਨੂੰ ਕੁਝ ਹੋਣ ਡਿਆ ਝਾਈ ਜੀ, ਮੈਨੂੰ ਕੁਝ ਹੋਣ ਡਿਆ ਜੇ। ਹਾਏ ਹਾਏ
ਉਹ ਝਾਈ ਇਹਦਾ ਲਾਓ ਸਾਰਾ ਕੁਛ,
ਆਹੋ,
ਹਾਏ ਹਾਏ,
ਕੀ ਇਹਨੇ ਕੀਤਾ ਆ ਆਪਣਾ
ਆ ਵੇਖ,
ਨਹੀਂ ਨਹੀਂ
ਹਾਲ।
ਆ ਵੇਖ ਜਰਾ,
ਉਹ ਨਹੀਂ, ਛੱਡ ਪਰੇ,
ਨਹੀਂ ਨਹੀਂ, ਮੈਂ ਤਿਆਰ ਹੋਈ ਆ।
ਆ ਇੰਨੀ ਗਰਮੀ ਹੈਗੀ ਹੈ, ਲਾ ਸਾਰਾ ਕੁਛ ਲਾ ਆ ਘਬਰਾਹਟ ਵੇਖ ਕਿੰਨੀ ਪੈਣ ਡਈ ਆ।
ਗਰਮੀ ਇੰਨੀ ਆ ਉੱਤੋਂ ਆ, ਛੱਡ ਪਰੇ, ਲਾ ਇਹਦਾ ਸਾਰਾ ਕੁਛ ਇਹਦਾ। ਗਰਮੀ ਚ ਘਬਰਾਈ ਘਬਰਾਈ ਸਾਰੀ, ਲਾਓ ਇਹਦਾ ਸਾਰਾ ਕੁਝ, ਕੋਈ ਲੋੜ ਹੀ ਨਹੀਂ ਐਵੇਂ
ਆ
ਹਾਏ ਝਾਈ,
ਇਹੋ ਜਿਹੇ ਕੱਪੜੇ ਪਾ ਕੇ ਜਾਣੇ, ਐਡੇ ਭਾਰੇ, ਗਰਮੀ ਆ, ਅੱਤ ਦੀ ਗਰਮੀ ਹੈ।
ਚੱਲ ਇੱਧਰ ਤੂੰ ਲਾ, ਮੈਂ ਇੱਧਰੋਂ ਮੈਂ ਲਾਵਾਂ। ਹਾਏ,
ਹਾਏ ਸਹੀ ਜੀ, ਕਿਉਂ ਲਾਂਡੇ? ਮੈਂ ਤਾਂ ਬੇਹੋਸ਼ ਹੋਣ ਡਈ ਆ।
ਉਹ ਲਾ ਯਾਰ ਇੰਨਾ ਸਾਰਾ ਕੁਛ ਇਹਦਾ।
ਹਾਏ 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 ਹਾਏ
ਆਏ ਹਾਏ, ਕਿੱਡਾ ਗਰਮੀ ਚ ਇੰਨਾ ਪਸੀਨੋ ਪਸੀਨ ਹੋਈ, ਤਰੇਲੀਆਂ ਜੀਆਂ ਆਈਆਂ ਹੋਈਆਂ ਈ।
ਹਾਏ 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 ਹਾਏ।
ਪਚਵਿੰਦਰ, ਆ ਵੇਖ ਮੇਰੀ ਨੂੰਹ ਨੂੰ ਕੀ ਹੋ ਗਿਆ।
ਨਹੀਂ ਕੋਈ ਨਹੀਂ, ਕੋਈ ਨਹੀਂ ਝਾਈ ਜੀ, ਠੀਕ ਹੋਈ ਹੈ।
ਹਾਂ, ਆ ਲਿਆ ਲਿਆ ਫੜਾ ਸੈੱਟ ਸਾਰੇ ਫੜਾ ਕੇ।
ਹੈਲੋ, ਇਹ ਫੜੋ ਆਪਣਾ ਜੀ। ਹਾਂ ਠੀਕ ਹੋਈ ਹੈ, ਹਾਂ ਠੀਕ ਹੋਈ ਹੈ, ਨਹੀਂ ਹੁਣ ਠੀਕ ਹੋਈ ਹੈ।
ਠੀਕ ਹੈਗੀ ਹੈ? ਹਾਂ ਹਾਂ ਠੀਕ ਹੈ।
ਠੀਕ ਆ।
ਐਡੇ ਭਾਰੇ ਕੱਪੜੇ ਪਾਏ ਐ।
ਦੱਸ ਆ ਵੇਖ, ਲੈ ਫੜ, ਲੈ ਫੜ ਵੇਖ ਸੋ।
ਜਰਾ ਪਰੇ ਹੋ, ਦੇਖਾਂ ਜਰਾ। ਹਾਂ ਨਾ ਜਸਵੀਰ, ਇੱਕ ਮਿੰਟ ਗੱਲ ਦੱਸ ਮੈਨੂੰ, ਇਹ ਤੂੰ ਕੀ ਬਣ ਗਈ ਹੈ? ਐਡੇ ਭਾਰੇ ਕੱਪੜੇ, ਅੱਤ ਦੀ ਗਰਮੀ ਉੱਤੋਂ।
ਕੀ ਮਤਲਬ
ਉਹ ਤਾਂ ਕੱਪੜੇ ਉਹ ਪਾਈਦੇ ਜਿਹੜੇ ਚ ਆਰਾਮਦਾਇਕ ਹੋਣ, ਸਾਡੇ ਸਰੀਰ ਨੂੰ ਕੰਫਰਟ ਲੱਗਣ। ਤੂੰ ਕੀ ਇੰਨੇ ਭਾਰੇ ਆ ਕੱਪੜੇ ਪਾ ਲਏ ਆ, ਦੱਸ ਤੇ ਇੰਨੀ ਗਰਮੀ ਉੱਤੋਂ, ਉੱਤੋਂ ਇਹਨਾਂ ਨਾਲ ਜੇਵਰ, ਉੱਤੋਂ ਇੰਨਾ ਮੇਕਅਪ, ਸਧਾਰਨ ਜਿਹਾ ਸੋਹਣਾ ਜਿਹਾ ਸੂਟ ਪਾ ਲੈਂਦੀ।
ਭੈਣ ਜੀ? ਤੁਹਾਨੂੰ ਪਤਾ ਤੇ ਆ, ਪਰਸੋਂ ਆਪਾਂ ਉਹਨਾਂ ਦੇ ਡੀਜੇ ਨਾਈਟ ਤੇ ਗਏ ਸੀ। ਉਹਨਾਂ ਨੇ ਕਿਹਾ ਸੀ ਨਾ ਕਿ ਸਾਡੇ ਰਿਸ਼ਤੇਦਾਰ ਬੜੇ ਹਾਈ ਫਾਈ ਹੈਗੇ ਆ ਤੇ ਸਾਰਿਆਂ ਨੇ ਇਹ ਵਧੀਆ ਕੱਪੜੇ ਪਾ ਕੇ ਆਣੇ ਆ। ਤੇ ਮੈਂ ਫਿਰ ਭੈਣ ਜੀ ਕੀ ਕਰਨਾ ਸੀ? ਮੈਂ ਉੱਥੋਂ ਕਿਰਾਏ ਤੇ ਸਾੜੀ ਲਈ ਮੈਂ ਤੇ ਟੋਰ ਕੱਢਿਆ, ਪਾਰਲਰ ਗਈ, ਖਰਚ ਕਿਰਾਇਆ ਕਰਕੇ ਆਈ ਤੇ ਮੈਂ ਸੋਹਣੀ ਬਣਨੀ ਸ਼ੁਰੂ ਹੋ ਗਈ ਭੈਣ ਜੀ।
ਲੈ ਜਸਵੀਰ, ਇਹ ਸਾੜੀ ਕਿੱਥੋਂ ਲਈ ਓ?
ਸਾੜੀ ਭੈਣ ਜੀ ਮੈਂ ਕਿਰਾਏ ਤੇ ਲਈ ਆ, ਤਿੰਨ ਹਜ਼ਾਰ ਰੁਪਈਆ ਦਾ ਕਿਰਾਇਆ।
ਤਿੰਨ ਹਜ਼ਾਰ ਦਾ ਕਿਰਾਇਆ, ਤਿੰਨ ਹਜ਼ਾਰ ਤੂੰ ਬਿਊਟੀ ਪਾਰਲਰ ਤੇ ਦੇ ਆਈ।
ਹਾਂਜੀ।
ਦੱਸ, ਇੰਨਾ ਖਰਚਾ ਕੀਤਾ ਗੁਆਂਢੀਆਂ ਦੇ ਵਿਆਹ ਲਈ। ਇਹ ਵੀ ਸੋ- ਇਹੀ ਤੂੰ ਆਪਣੇ ਸੂਟ ਸਾਟ ਬਣਾਉਂਦੀ ਐਡੇ ਸੋਹਣੇ। ਤੂੰ ਤਾਂ ਉਂਝ ਹੀ ਇੰਨੀ ਗੋਰੀ ਚਿੱਟੀ ਹੈ, ਤੈਨੂੰ ਕੀ ਲੋੜ ਸੀ ਇੰਨਾ ਫੈਸ਼ਨ ਕਰਨ ਦੀ, ਇਹੋ ਜਿਹੇ ਕੱਪੜੇ ਪਾਉਣ ਦੀ? ਕਦੀ ਅੱਜ ਤੱਕ ਤੂੰ ਕਰੀਮ ਨਹੀਂ ਲਾਈ ਮੂੰਹ ਤੇ, ਕੁਛ ਨਹੀਂ ਲਾਇਆ, ਲਿਪਸਟਿਕ ਤੇ ਇੱਕ ਬਿੰਦੀ ਲਾਨੀ ਹੈ, ਇੰਨੀ ਸੋਹਣੀ ਲੱਗਣੀ ਹੈ। ਤੇ ਤੂੰ ਐਵੇਂ ਹੀ ਵੇਲਾ ਇੰਨਾ ਕਰ, ਉਹ ਕਰ, ਇੰਝ ਕਰ, ਬਿੰਦੀਆਂ ਲਾ, ਐਵੇਂ ਹੀ ਆਪਣਾ ਜਲੂਸ ਜਿਹਾ ਬਣਾਇਆ ਹੈ। ਟਾਈਮ ਕਿੰਨਾ ਲੱਗਾ ਤੈਨੂੰ? ਸਵੇਰ ਦੇ ਅਸੀਂ ਲੋਕਾਂ ਨੇ ਰੋਟੀ ਖਾ ਕੇ ਨਿਕਲ ਜਾਣਾ ਉੱਥੋਂ।
ਤੇ ਅਸੀਂ ਅੱਜ ਘਰ ਹੀ ਬੈਠੇ ਹੋਏ ਆ।
ਤੇ ਹੋਰ ਕੀ, ਸਿਹਤ ਤੇਰੀ ਵੱਖਰੀ ਹੈ, ਵਹੁਟੀ ਭੱਜੀ ਓ ਡਾਕਟਰ ਨੂੰ ਸੱਦਣ ਲਈ ਤੇਰੀ ਸ਼ਕ ਹਾਲਤ ਵੇਖ ਕੇ ਕਿ ਮੰਮੀ ਨੂੰ ਕੁਝ ਹੋ ਨਾ ਜਾਵੇ। ਕੱਪੜੇ ਪੁੱਤਰ ਉਹੋ ਜਿਹੇ ਪਾਈਦੇ ਆ ਜਿਹੜੇ ਆਪਣੇ ਸਰੀਰ ਨੂੰ ਚੰਗੇ ਲੱਗਣ, ਕੰਫਰਟ ਹੋਣ ਆਪਣੇ ਸਰੀਰ ਤੇ, ਸਾਨੂੰ ਖਿਆਈ ਨਾ ਹੋਵੇ। ਇਹੋ ਜਿਹੇ ਵਾ ਕੇ ਤੂੰ ਤਰੇਲੀ ਓ ਤਰੇਲੀ, ਇੰਨਾ ਪਸੀਨਾ ਤੈਨੂੰ ਆਇਆ ਹੈ, ਕੀ ਫਾਇਦਾ ਇਹੋ ਜਿਹੇ ਕੱਪੜੇ ਪਾਉਣ ਦਾ?
ਵੇਖ ਕੀ ਹੋ ਗਈ, ਵੇਖਿਆ ਤਾਂ ਵੇਖ ਕੀ ਹੋ ਗਈ ਸੋ।
ਉੱਥੇ ਵੀ ਲੋਕਾਂ ਨੇ ਹੱਸਣਾ ਸੀ ਤੇਰੇ ਵੱਲ ਵੇਖ ਵੇਖ ਕੇ ਕਿ ਇਹ ਕੀ ਬਣ ਕੇ ਆ ਗਈ ਹੈ। ਕੱਪੜੇ ਹਲਕੇ ਜਿਹੇ ਪਾਈਦੇ ਆਪਣੇ ਪਸੰਦ ਦੇ। ਇਹ।
ਲਓ ਜੀ, ਗਰਮੀ ਨਾਲ ਹੋ ਗਿਆ ਸਾਰਿਆਂ ਦਾ ਬੁਰਾ ਹਾਲ, ਕੋਈ ਡਾਇਲੋਗ ਨਹੀਂ ਕਿਸੇ ਕੋ ਹੋ ਰਿਹਾ। ਝਾਈ ਜੀ ਬਿਲਕੁਲ ਮਸਤ ਹੋਏ ਪਏ ਆ ਤੇ ਇਸ ਕਰਕੇ ਇਹ ਹੁਣ ਸਟੋਰੀ ਅੱਗੋਂ ਸਾਹਮਣੀ ਪੈਣੀ ਆ, ਕਿਸ ਤਰ੍ਹਾਂ ਕਰਨੀ ਪੈਣੀ ਆ। ਛੋਟੀ ਜਿਹੀ ਸਾਰਾ ਮਤਲਬ ਮੈਂ ਮੈਸੀ ਰਹੀ ਇਹ ਗੱਲ ਦੱਸ ਦਿੰਨੀ ਆ।
ਇਹ ਸਟੋਰੀ 'ਚ ਮੈਸੇਜ ਸੀਗਾ, ਤੁਸੀਂ ਸ਼ੋਅ ਆਫ ਨਾ ਕਰੋ। ਜਿਵੇਂ ਮੰਮੀ ਨੇ ਆ ਵੇਖੋ, ਇੰਨੀ ਗਰਮੀ 'ਚ ਇਹਨਾਂ ਨੂੰ ਇਹ ਪਿਆ ਵਾ ਕਿ ਉਹਨਾਂ ਨੇ ਕਿਹਾ ਹਾਈ ਫਾਈ ਬਣ ਗਿਆ ਨਾ, ਪਰ ਇਹ ਨਹੀਂ ਪਤਾ ਕਿ ਆਪਣੇ ਆਪ ਨੂੰ ਵੀ ਤੇ ਵੇਖਣਾ ਵਾ।
ਸਾੜੀ ਕਿਰਾਏ ਤੇ ਲੈਂਦੀ ਆ, ਗਹਿਣੇ ਕਿਰਾਏ ਤੇ ਲੈਂਦੇ ਆ, ਪਰ ਬਾਅਦ ਚ ਐਂਡ ਤੇ ਹਾਲ ਵੇਖ ਲੋ ਕੀ ਹੋਇਆ।
ਵੇਖੋ ਜੀ, ਇਹ ਸਟੋਰੀ ਵਿੱਚ ਸਾਡਾ ਇੱਕ ਛੋਟਾ ਜਿਹਾ ਮੈਸੇਜ ਇਹ ਹੈਗਾ ਹੈ ਕਿ ਤੁਸੀਂ ਜਿਹੜੇ ਲਿਬਾਸ, ਜਿਹੜੇ ਕੱਪੜਾ ਲੀੜਾ ਤੁਹਾਨੂੰ ਆਪਣੇ ਸਰੀਰ ਨੂੰ ਚੰਗਾ ਲੱਗਦਾ ਹੈ ਨਾ, ਕਿ ਜਿਹਦੇ ਵਿੱਚ ਤੁਸੀਂ ਈਜ਼ੀ ਫੀਲ ਕਰਦੇ ਜੇ, ਉਹ ਪਾਇਆ ਕਰੋ। ਇਹ ਨਹੀਂ ਕਿ ਕਿਸੇ ਦਾ ਵਿਆਹ ਆ, ਹੈ ਨਾ, ਤੁਸੀਂ ਆਪਣਾ ਕੁੰਡਾ ਕਰਬੋ। ਦੂਜੀ ਗੱਲ, ਮੈਂ ਆਪਣੀ ਏਜ ਮੁਤਾਬਿਕ ਕੁਝ ਨਹੀਂ ਕੀਤਾ। ਮੈਂ ਹਾਈ ਫਾਈ ਹੋਣ ਦੀ ਕੋਸ਼ਿਸ਼, ਆ ਵਾਲਾਂ ਤੇ ਸਜਾ ਲਏ, ਆ ਮੂੰਹ ਦਾ ਜੋ ਹਾਲ ਕਰ ਲਿਆ। ਇਹਦੇ ਵਿੱਚ ਲੋਕੀ ਕਿ ਜਦੋਂ ਆਪਾਂ ਜਾਂਦੇ ਨਾ, ਸਾਨੂੰ ਮਜ਼ਾਕ ਕਰਦੇ ਆ ਕਿ ਆਹ ਕੀ ਬਣੀ ਹੋਈ ਹੈ। ਇੰਨਾ ਚੰਗਾ ਉਹੋ ਹੀ ਕਰੋ ਜੋ ਤੁਹਾਨੂੰ ਜੱਚਦਾ।
ਜੱਚਦਾ।
ਉਮਰ ਦੇ ਹਿਸਾਬ ਨਾਲ ਫੈਸ਼ਨ ਕਰਨਾ।
ਉਮਰ ਦਾ ਕੀ ਕਹਿੰਦੇ ਆ, ਖਾਓ ਮਨ ਭਾਂਦਾ
ਵੇਖਾ ਵਿਖਾਈ ਕਿਸੇ ਦਾ ਮੂੰਹ
ਹਾਂ
ਤੇ ਜੱਗ ਪਾਉਂਦਾ।
ਤੈਨੂੰ ਜੱਗ ਪਾਂਦਾ।
ਹੁੰਦਾ।
ਇਹ ਇਹਦਾ ਸਟੋਰੀ ਦਾ ਮੈਸੇਜ ਜੀ। Thank you so much ਜੀ। ਇਹ ਸਾਨੂੰ ਸਟੋਰੀ ਜਿਹੜੀ ਬਣ ਸਕਦੀ ਦੋ ਚਾਰ ਮਿੰਟ ਦੀ, ਆਪਾਂ ਕੋਸ਼ਿਸ਼ ਕਰ ਸਕਦੇ, ਪਰ ਸਾਡੀ ਕਾਸ਼ ਵੀ ਆ ਗਈ ਆ ਤੇ ਕਾਸ਼ ਵੀ ਬੱਚਾ ਜਦੋਂ ਸਕੂਲੋਂ ਆਵੇ ਤੇ ਤੁਹਾਨੂੰ ਪਤਾ ਉਹਨੂੰ ਮਾਂ ਦਾ ਬੜਾ ਜ਼ਿਆਦਾ ਹੁੰਦਾ ਕਿ ਮੈਂ ਆਪਣੀ ਮਾਂ ਕੋਲ ਜਾਵਾਂ, ਮੈਂ ਬੈਠਾਂ, ਵੇਖਾਂ। ਗਰਮੀ ਦੀ ਵਜ੍ਹਾ ਕਰਕੇ ਥੋੜਾ ਜਿਹਾ ਆਪਾਂ ਇਹ ਸ਼ੂਟ ਜਲਦੀ ਮੁਕਾਤਾ। ਕੋਸ਼ਿਸ਼ ਕਰਾਂਗੇ ਗਾਂਹ ਇਸ ਲੈਵਲ ਦੀ ਕੁਝ ਹੋਰ ਲੈ ਕੇ ਆਵੇ, ਤੁਹਾਨੂੰ ਥੋੜਾ ਕਲੀਅਰ ਵਿਖਾਇਆ ਜਾਵੇ। ਔਰ ਬਾਕੀ ਉਮੀਦ ਹੈ ਤੁਸੀਂ ਇਹ ਗੱਲ ਸਮਝ ਪਾਓਗੇ ਕਿ ਗਰਮੀ ਦੀ ਵਜ੍ਹਾ ਕਰਕੇ ਨਾ ਉਹ ਡਾਇਲੋਗ ਆ, ਬੀਬੀ ਰਾਣੀ ਆਪਣੇ ਡਾਇਲੋਗ ਸਾਰੇ ਖਾ ਗਏ ਜੀ।
ਹਾਂ ਆਹੋ
ਆਪਾਂ ਕਿਹਾ ਕੋਈ ਗੱਲ ਨਹੀਂ, ਚਲੋ ਠੀਕ ਹੈ ਜੀ, okay, thank you so much ਜੀ, thank you so much.
ਉਹ ਨਾਸ਼ਤਾ ਨਹੀਂ ਨਾ ਕੀਤਾ ਇਸ ਕਰਕੇ।
ਹਾਂ
ਹਾਂਜੀ, ਕਹਿੰਦੇ ਜੀ ਨਾਸ਼ਤਾ ਨਹੀਂ ਕੀਤਾ, ਘਰੋਂ ਉਸ ਤਰ੍ਹਾਂ ਹੀ ਆਏ ਆ, ਚਾਹ ਪਾਣੀ ਵੀ ਪੀਣਾ ਹੈ ਤੇ ਆਂਦੇ ਆਪਾਂ
ਹਾਂ,
ਅੱਜ
ਸ਼ੂਟ।
ਉਸ ਕਰਕੇ।
ਅੱਜ ਇਹਨਾਂ ਨੇ ਸਾਨੂੰ ਲੇਟ ਕਰਾਤਾ।
ਹਾਂ,
ਹਾਂ,
ਬਿਲਕੁਲ ਜੀ, ਇਹਨਾਂ ਨੂੰ ਵੀ।
ਲੇਟ ਹੋਣ ਦੀ ਵਜ੍ਹਾ ਨਹੀਂ
ਲੇਟ ਹੋ ਗਿਆ।
ਹਾਂਜੀ,
ਤੇ ਸਾਡੀ ਸਾਢੇ ਸਾਢੇ ਗਿਆਰਾਂ ਵਜੇ ਤੱਕ ਸਾਡੀ ਮੁੱਕ ਜਾਂਦੀ ਹੁੰਦੀ।
ਮੁੱਕ ਜਾਣੀ ਸੀ।
ਬਿਲਕੁਲ ਬਿਲਕੁਲ। ਤੇ ਟਾਈਮ ਨੌ ਵਜੇ ਦਾ ਦਿੱਤਾ ਸੀ ਇਹਨਾਂ ਨੂੰ ਤੇ ਇਹ ਆਏ ਸਾਡੇ ਕੋਲ
ਗਿਆਰਾਂ,
ਗਿਆਰਾਂ ਗਿਆਰਾਂ।
ਗਿਆਰਾਂ ਵਜੇ ਆਏ ਆ।
ਸਵਾ ਗਿਆਰਾਂ ਸਟਾਰਟ ਹੋਈ।
ਹਾਂਜੀ, ਚਲੋ ਠੀਕ ਹੈ ਜੀ। ਜੇ ਤੁਹਾਨੂੰ ਸਟੋਰੀ ਚੰਗੀ ਲੱਗੇਗੀ, ਇਹ ਮੈਸੇਜ ਦਾ ਹੀ ਕਹਿ ਦਿਓ ਕਿ ਇਹਦਾ ਪਾਰਟ ਕੁਝ ਹੋਰ ਢੰਗ ਨਾਲ ਬਣਾਓ ਤੇ ਬਣਾ ਦੇਵਾਂਗੇ। Thank you so much ਜੀ।
Bye bye.
Thank you, bye ਜੀ।